ਸਮਰਾਲਾ ਦੇ ਟ੍ਰੈਫਿਕ ਇੰਜਾਜ ਦੇ ਚਰਨਜੀਤ ਸਿੰਘ ਨੇ ਖੰਨਾ ਮਾਚੀਵਾੜਾ ਰੋਡ ਤੇ ਸੜਕ ਵਿਚਾਲੇ ਟੁੱਟੀ ਹੋਣ ਕਾਰਨ ਉਸਦੇ ਟੋਇਆਂ ਨੂੰ ਮਿੱਟੀ ਤੇ ਰੂੜਿਆਂ ਦੇ ਨਾਲ ਭਰਿਆ ਗਿਆ ਤਾਂ ਜੋ ਸਕੂਟਰ ਮੋਟਰਸਾਈਕਲ ਚਾਲਕ ਇਹਨਾਂ ਟੋਇਆਂ ਦੇ ਵਿੱਚ ਨਾ ਡਿੱਗ ਜਾਵੇ ਟ੍ਰੈਫਿਕ ਇੰਜਾਜ ਦੇ ਇਸ ਕੰਮ ਦੀ ਦੁਕਾਨਦਾਰਾਂ ਨੇ ਬੜੀ ਹੀ ਸ਼ਲਾਗਾ ਕੀਤੀ ਹੈ ਜੀ ਨਾਮ ਤੁਹਾਡਾ ਦਲਾਵਰ ਸਿੰਘ ਕੀ ਕੰਮ ਕਰਦੇ ਹੋ ਮੈਂ ਔਟੋ ਚਲਾਉਂਦਾ ਹਾਂ ਅੱਜ ਟੋਏ ਭਰੇ ਜਾ ਰਹੇ ਨੇ ਹਾਂਜੀ ਇਹ ਕਿਵੇਂ ਮਨ ਚ ਆਇਆ ਤੁਹਾਡੇ ਮੰਚ ਪਹਿਲਾਂ ਸਾਡੇ ਵੱਡੇ ਵੀਰ ਜਿਹੜੇ ਇੱਥੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਨੇ ਸਾਨੂੰ ਇੱਕ ਦੋ ਦਿਨ ਪਹਿਲਾਂ ਕਿਹਾ ਸੀਗਾ ਕਿ ਆਪਾਂ ਨੇ ਇਹ ਕਰਨਾ ਵੀ ਕੰਮ ਕਰਨਾ ਵੀ ਬਹੁਤ ਹਾਸੇ ਹੋ ਰਹੇ ਨੇ ਐਕਸੀਡੈਂਟ ਦੇ ਕਾਰਨ ਬਣਦੇ ਨੇ ਇਸ ਲਈ ਮੈਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਨਾਲੇ ਪੁਲਿਸ ਵੀਰਾਂ ਦੇ ਸਹਿਯੋਗ ਨਾਲ ਆਟੋ ਵਾਲੇ ਸਾਰੇ ਤੇ ਈ ਰਿਕਸ਼ਾ ਵਾਲੇ ਵੀ ਉਹਨਾਂ ਦੇ ਸਹਿਯੋਗ ਨਾਲ ਜਿੰਨਾ ਸਾਡੇ ਤੋਂ ਹੋਇਆ ਅਸੀਂ ਉਹਨੇਕ ਟੋਏ ਭਰੇ ਨੇ ਗਾਂਹਾਂ ਤੋਂ ਵੀ ਅਸੀਂ ਅੱਗੇ ਵੀ ਦੇਖ ਰਹੇ ਹਾਂ ਵੀ ਇੱਕ ਦਿਨ ਕੱਢ ਕੇ ਸਾਰੇ 2 ਘੰਟਿਆਂ ਦਾ ਟਾਈਮ ਕੱਢ ਕੇ ਕੀ ਹੋਰ ਫਿੱਟ ਹੋਏ ਜਿਹੜੇ 1 2 ਰਹਿ ਗਏ ਨੇ ਉਹ ਵੀ ਪਰੇ ਸ਼ਹਿਰ ਦੇ ਵਿੱਚ ਤਾਂ ਕਿ ਜਿਹੜੇ ਹਾਸੇ ਹੋ ਰਹੇ ਨੇ ਨਾ ਇਹ ਕਿੰਨੇ ਕੇ ਸਮੇਂ ਪਹਿਲਾਂ ਦੇ ਪਏ ਹੋਏ ਨੇ ਇਹ ਆ ਬਰਸਾਤਾ ਪੈਂਡ ਕਰਕੇ ਪਏ ਤਾਂ ਹੁਣੇ ਹੀ ਨਾ ਪਹਿਲਾਂ ਥੋੜੇ ਜਿ ਛੋਟੇ ਸੀਗੇ ਹੁਣ ਵੱਧਦੇ ਗਏ ਬਜਰੀ ਨਿਕਲੀ ਗਈ ਟਰੈਫਿਕ ਜ਼ਿਆਦਾ ਹੈ ਇਸ ਲਈ بڑے ਟੋਏ ਹੋ ਗਏ ਸੀਗੇ ਤੁਸੀਂ ਕੀ ਨਾਮ ਹੈ ਮੈਂ ਅਸੀ ਤਰਨਜੀਤ ਸਿੰਘ ਤਾਇਬ ਇੰਚਾਰ ਸਮਰਾਲਾ ਅੱਜ ਮਾਨਯੋਗ ਡੀਐਸਪੀ ਸਾਹਿਬ ਅ ਸ਼੍ਰੀ ਕਰਨਵੀਰ ਸਿੰਘ ਕੌਰ ਜੀ ਦੇ ਰੈਨਮਾਈਜ਼ੇਟ ਜਿਹੜੇ ਸੜਕਾਂ ਦੇ ਵਿੱਚ ਟੋਏ ਪੈ ਗਏ ਸੀਗੇ بارش ਦੇ ਕਾਰਨ ਜਿਹੜੇ ਕੀ ਹਾਦਸਿਆਂ ਦਾ ਕਾਰਨ ਬਣ ਰਹੇ ਸੀ ਅ ਕਾਫੀ ਸਮੇਂ ਤੋਂ ਸੜਕ ਨਾ ਬੰਦ ਕਰਕੇ ਅ ਇੱਥੇ ਦਿੱਕਤ ਪੈਦਾ ਹੋ ਰਹੀ ਸੀ ਇਸ ਲਈ ਸਾਥੀ ਅ ਪਬਲਿਕ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਟੋਏ ਭਰਵਾਏ ਨੇ ਅੱਜ ਤੇ ਅਸੀਂ ਵੀ ਬਾਕੀਆਂ ਨੂੰ ਵੀ ਇਹੀ ਹਦਾਇਤ ਕਰਦੇ ਹਾਂ ਕਿ ਜੇਕਰ ਤੁਹਾਡੇ ਨੇੜੇ ਤੇੜੇ ਸੜਕ ਦੇ ਉੱਤੇ ਕੋਈ ਟੋਆ ਪਿਆ ਹੋਇਆ ਤਾਂ ਕਿਰਪਾ ਕਰਕੇ ਆਪ ਵੀ ਭਰ ਦਿੱਤਾ ਜਾਵੇ ਕਿਉਂਕਿ ਸਮੇਂ ਦਰਾਂ ਨਹੀਂ ਛੜਕਾਂ ਬਣਦੀਆਂ ਨੇ ਅਜੇ ਜਦੋਂ ਸਮਾਂ ਆਊਗਾ ਉਸ ਤਰ੍ਹਾਂ ਨਹੀਂ ਛੜਕਾਂ ਬਣਣਗੀਆਂ ਇਹ ਇਕੱਲਾ ਮੇਨ ਚੌਂਕ ਦੇ ਵਿਚੀ ਇੱਥੇ ਭਰਉਦੇ ਤੋਂ ਜਾਂ ਸੁਇਟਾਕੇ ਨਹੀਂ ਸ਼ਹਿਰ ਦਾ ਇਲਾਕਾ ਜਿੰਨਾ ਵੀ ਸਾਡੇ ਏਰੀਆ ਚ ਪੈਂਦਾ ਜਿੱਥੇ-ਜਿੱਥੇ ਵੀ ਕੋਈ ਟੋਏ ਦੀ ਪ੍ਰੋਬਲਮ ਆ ਉੱਥੇ-ਉੱਥੇ ਭਰਵਾ ਰਹੇ ਹਾਂ ਜੀ ਇੱਕ ਮਾ ਕੋਈ ਹੋਰ ਘਰ ਕੀਤੇ ਰਹੇ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਏ ਦੇਖੋ ਜੀ ਸੇਵਾ ਜੀ ਤਾਂ ਜੀ ਸੇਵਾ ਦੇ ਤੌਰ ਤੇ ਪਰਵਾ ਰਹੇ ਆ ਵੈਸੇ ਵੀ ਚਲੋ ਸਾਡਾ ਫਰਜ਼ ਬਣਦਾ ਜੀ ਕਿ ਕੋਈ ਹਾਸਾ ਆਊਗਾ ਤਾਂ ਫਿਰ ਵੀ ਸਾਨੂੰ ਇਹ ਦੇਖਣਾ ਪਊਗਾ ਇਸ ਲਈ ਕਹਿੰਦੇ ਆ ਵੀ ਅ ਤੋਂ ਇਹ ਭਰ ਦਿੱਤੇ ਜਾਣ ਤਾਂ ਕੋਈ ਹਾਸੇ ਤੋਂ ਬਚਾਅ ਹੋ ਸਕਦਾ